ਇਹ ਆ ਅੱਕ, ਦੇਸੀ ਅੱਕ ਆ, ਪੂਰਾ ਕੰਮ ਆਉਂਦਾ ਫੁੱਲ ਇਹ। ਜ਼ਖਮਾਂ ਜੁਖਮਾਂ ਤੇ ਲਾਉਣ ਨੂੰ, ਕਮਜ਼ੋਰੀ ਵਾਸਤੇ, ਕਿਤੇ ਵੀ ਸਰੀਰ ਵਾਸਤੇ, ਜੋੜਾਂ ਦੇ ਦਰਦਾਂ ਵਾਸਤੇ ਇਹ ਅੱਕ ਕੰਮ ਆ। ਡੋਡੀਆਂ ਕੰਮ ਆਉਂਦੀਆਂ ਇਹਦੀਆਂ, ਡੋਡੀਆਂ ਜਿਹੜੀਆਂ ਲੱਗੀਆਂ। ਹਾਂ, ਬਾਕੀ ਇਹਦੇ ਪੱਤੇ ਦਾ ਦੁੱਧ ਚੋ ਕੇ ਪੀ ਲਓ ਪਤਾਸੇ ਦੇ ਵਿੱਚ ਪਾ ਕੇ, ਤੇ ਨੇਕਾਂ ਹੀ ਕੰਮ ਕਰਦਾ ਉਹ।